ਸਾਡੇ ਕੋਲ ਹੁਕਤਾ ਟੈਕਨੀਕਲ ਸਬੂਤ ਹੈਗਾ ਜਿਸ ਆਧਾਰ ਤੇ ਇਹ ਪ੍ਰੂਵ ਹੁੰਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਸੀਗਾ ਇਸ ਤੋਂ ਇਲਾਵਾ ਸਾਡੇ ਕੋਲ ਹੁਕਤਾ ਗਵਾਹ ਵੀ ਹੈਗੇ ਜਿਹੜੇ ਕਹਿ ਰਹੇ ਨੇ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਹੈਗਾ ਇੱਕ ਬਦਿਆ ਤਰੀਕੇ ਨਾਲ ਬੈਸਟ ਪੋਸੀਬਲ ਕੇਸ ਬਣਾ ਕੇ ਅਸੀਂ ਮਾਨੀਓ ਕਚਾੜਾ ਵਿੱਚ ਪੇਸ਼ ਕਰਾਂਗੇ so that ਅਕਿਊਸ ਪਰਸਨਸ ਨੂੰ ਵੱਤਵਤ ਸਜ਼ਾ ਦੇ ਵਿੱਚ ਹੋ ਸਕੇ ਰੁਪਿੰਦਰ ਅਤੇ ਗੁਰਵਿੰਦਰ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਹੁਣ ਨਵੇਂ ਖੁਲਾਸੇ ਕੀਤੇ ਗਏ ਨੇ ਤੇ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਦੂਸਰੇ ਸਾਲ ਦੀ ਵਿਆਹ ਦੇ ਦੂਸਰੇ ਸਾਲ ਦੀ ਸਾਲਗिराह ਮਨਾਉਣ ਤੋਂ ਕੁਝ ਦਿਨਾਂ ਬਾਅਦ ਹੀ ਕਿਉਂਕਿ ਨਵੰਬਰ ਮਹੀਨੇ ਦੇ ਵਿੱਚ ਹੀ ਇਹਨਾਂ ਦਾ ਵਿਆਹ ਹੁੰਦਾ ਹੈ ਤੇ ਨਵੰਬਰ ਮਹੀਨੇ ਦੇ ਵਿੱਚ ਹੀ ਇਸ ਪਤਨੀ ਰੁਪਿੰਦਰ ਦੇ ਵੱਲੋਂ ਆਪਣੇ ਪਤੀ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰਿਆ ਗਿਆ। ਉਸਨੇ ਚੀਕਾਂ ਵੀ ਮਾਰੀਆਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਰੋਲਾ ਪਾ ਕੇ ਲੋਕਾਂ ਤੋਂ ਵੀ ਮਦਦ ਮੰਗੀ ਪਰ ਉਸਦੀ ਇੱਕ ਨਾ ਚੱਲੀ ਅਤੇ ਮਾੜੀ ਕਿਸਮਤ ਦੇ ਨਾਲ ਉਸ ਦੀ ਜਾਨ ਪਤਨੀ ਰੁਪਿੰਦਰ ਅਤੇ ਉਸਦੇ ਪ੍ਰੇਮੀ ਹਰਕਵਲ ਦੇ ਵੱਲੋਂ ਲੈ ਲਈ ਗਈ ਪੁਲਿਸ ਦੇ ਵੱਲੋਂ ਇਹ ਸਾਫ ਕਰ ਦਿੱਤਾ ਗਿਆ ਹੈ ਕਿ ਇਸ ਪੂਰੀ ਘਟਨਾ ਨੂੰ ਘਟਿਤ ਹੋਣ ਤੋਂ ਪਹਿਲਾਂ ਇਸ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਪੂਰੀ ਪਲੈਨਿੰਗ ਕੀਤੀ ਗਈ ਸੀ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਸ ਨੂੰ ਮਾਰਨਾ ਹੈ ਕਿਉਂਕਿ ਇਹ ਗੱਲ ਪਹਿਲਾਂ ਸਾਹਮਣੇ ਆ ਰਹੀ ਸੀ ਕਿ ਇਹ ਦੋਵੇਂ ਜਾਣੇ ਮਿਲ ਰਹੇ ਸੀ ਛੱਤ ਦੇ ਉੱਪਰ ਜਾਂ ਫਿਰ نیچے ਗੱਲਬਾਤ ਕਰ ਰਹੇ ਸੀ ਅਤੇ ਉਸ ਤੋਂ ਬਾਅਦ ਗੁਰਵਿੰਦਰ ਦੇ ਵੱਲੋਂ ਇਹਨਾਂ ਨੂੰ ਦੇਖ ਲਿਆ ਗਿਆ ਸੀ ਜਿਸ ਦੇ ਚਲਦੇ ਹੋਏ ਇਨਾਂ ਨੇ ਉਸ ਨੂੰ ਕਾਲੀ ਦੇ ਵਿੱਚ ਮਾਰਿਆ ਪਰ ਇਹ ਗੱਲ ਬਿਲਕੁਲ ਝੂਠ ਹੈ ਦੱਸਦੇ ਕਿ ਪ੍ਰੀ ਪਲੈਨਿੰਗ ਕਰਕੇ ਹੀ ਗੁਰਵਿੰਦਰ ਦੀ ਜਾਨ ਲਈ ਗਈ ਹੈ ਪਤਨੀ ਨੇ ਪਹਿਲਾਂ ਹੀ ਸਾਰਾ ਪਲਾਨ ਬਣਾਇਆ ਹੋਇਆ ਸੀ ਖੁਦ ਨੂੰ ਬਹੁਤ ਹੀ ਸ਼ਾਤਰ ਸਮਝ ਰਹੀ ਸੀ ਇਹ ਕੁੜੀ ਕਿ ਮੈਂ ਇਹੋ ਜਿਹਾ ਡਰਾਮਾ ਕਰੂੰਗੀ ਕਿ ਮੈਨੂੰ ਕੋਈ ਫੜ ਹੀ ਨਹੀਂ ਸਕਦਾ ਹਰਕਾਵਲ ਦੇ ਵੱਲੋਂ ਵੀ ਕੋਈ ਕਸਰ ਨਹੀਂ ਛੱਡੀ ਗਈ ਜਿਹੜਾ ਕਿ ਪਹਿਲਾਂ ਹੀ ਨਸ਼ੇ ਦੇ ਮਾਮਲੇ ਦੇ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਹੈ ਅਤੇ ਉਸ ਤੋਂ ਬਾਅਦ ਜਦੋਂ ਨੇ ਆਪਣੇ ਇੱਕ دوست ਨੂੰ ਵੀ ਇਸ ਪੂਰੀ ਘਟਨਾ ਦੇ ਵਿੱਚ ਮਿਲਾ ਲਿਆ ਫਿਰ ਤਿੰਨਾਂ ਦੇ ਵੱਲੋਂ ਮਿਲ ਕੇ ਗੁਰਵਿੰਦਰ ਸਿੰਘ ਦੀ ਜਾਨ ਲੈ ਲਈ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਕਿਹੜੇ ਖੁਲਾਸੇ ਕੀਤੇ ਗਏ ਨੇ? ਫਿਲਹਾਲ ਵਿਸਰਾ ਰਿਪੋਰਟ ਦਾ ਹਜੇ ਇੰਤਜ਼ਾਰ ਕੀਤਾ ਜਾ ਰਿਹਾ ਹੈ ਪਰ ਉਸ ਤੋਂ ਪਹਿਲਾਂ ਡਾਕਟਰਾਂ ਦੀ ਟੀਮ ਦੇ ਵੱਲੋਂ ਅਤੇ ਪੁਲਿਸ ਦੀ ਜਾਂਚ ਪੜਤਾਲ ਦੇ ਵਿੱਚ ਕੀ ਕੁਝ ਸਾਹਮਣੇ ਆ ਚੁੱਕਿਆ ਹੈ? ਰਿਮਾਂਡ ਦੇ ਦੌਰਾਨ ਉਹ ਕੀ ਕੁਝ ਦੱਸ ਚੁੱਕੇ ਨੇ ਅਤੇ ਕੀ ਇਸ ਦੇ ਵਿੱਚ ਰੁਪਿੰਦਰ ਦੇ ਨਾਲ ਉਸ ਦੇ ਪੇਕੇ ਪਰਿਵਾਰ ਦਾ ਵੀ ਕੋਈ ਸ਼ਾਮਿਲ ਸੀ? ਇਸ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਇਨਵੈਸਟੀਗੇਸ਼ਨ ਜਾਰੀ ਹੈ ਓਪਨ ਰੱਖੇ ਹੋਏ ਨੇ ਇਹ ਸਾਰੇ ਪਾਰਟਸ ਵੀ ਕਿੱਥੇ ਕਿੱਥੇ ਉਹਦੇ ਲਿੰਕ ਜੁੜ ਸਕਦੇ ਸੀ ਹਰੇਕ ਚੀਜ਼ ਦੀ ਜਾਂਚ ਪੜਤਾਲ ਹੋ ਰਹੀ ਹੈ ਪੁਲਿਸ ਦੇ ਵੱਲੋਂ ਹੁਣ ਕੀ ਕੁਝ ਦੱਸਿਆ ਗਿਆ ਸੁਣਦੇ ਹਾਂ ਕਾਂਡ ਦੀ ਅਸਲ ਵਜ੍ਹਾ ਇਹ ਹੀ ਹੈ ਕਿ ਉਹਦੀ ਵਾਈਫ ਜਿਹੜੀ ਸੀ ਰੁਪਿੰਦਰ ਕੌਰ ਉਹਦਾ ਅਫੇਅਰ ਸੀਗਾ ਤੇ ਜਿਹੜਾ ਦੂਜਾ ਦੋਸ਼ੀ ਹੈਗਾ ਹਰਕਵਲਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਬਲੂਆਣਾ ਜ਼ਿਲ੍ਹਾ ਬਠਿੰਡਾ ਇਹਦੇ ਨਾਲ ਸੋ ਇਨ੍ਹਾਂ ਦੋਨਾਂ ਨੂੰ ਇਹ ਲੱਗਦਾ ਸੀ ਵੀ ਸਾੜੇ ਅਫੇਅਰ ਦੇ ਵਿੱਚ ਇਹ ਕੰਡਾ ਬਣ ਕੇ ਖੜਾ ਹੈਗਾ ਨਾ ਇਹਨੇ ਡਿਵੋਰਸ ਦੇਣਾ ਹੈਗਾ ਪਲੱਸ ਇਸ ਤੋਂ ਇਲਾਵਾ ਇਨ੍ਹਾਂ ਦੋਨਾਂ ਦੀ ਉਹਦੀ ਪ੍ਰਾਪਰਟੀ ਦੇ ਉੱਪਰ ਵੀ ਨਜ਼ਰ ਸੀ ਉਹਦੇ ਕੋਲ ਜਿਹੜਾ ਸੋਨਾ ਗਹਿਣਾ ਗੱਟਾ ਸੀਗਾ ਉਹਦੇ ਉੱਪਰ ਵੀ ਉਹਨਾਂ ਦੀ ਨਜ਼ਰ ਸੀ ਸੋ ਇਨ੍ਹਾਂ ਦੋਨਾਂ ਵਜ੍ਹਾ ਕਰਕੇ ਇਨ੍ਹਾਂ ਦੋਨਾਂ ਨੇ ਪ੍ਰੋਪਰ ਤਰੀਕੇ ਨਾਲ ਫ੍ਰੀ ਪਲਾਨਟ ਤਰੀਕੇ ਨਾਲ ਫ੍ਰੀ ਮੈਡੀਟੇਟਡ ਤਰੀਕੇ ਨਾਲ ਪਲਾਨ ਕਰਕੇ ਇਹਦੀ ਹੱਤਿਆ ਦਾ ਇਹ ਸਾਜ਼ਿਸ਼ ਰਚੀ ਸੀ ਇਹ ਇਸ ਗੱਲ ਤੋਂ ਵੀ ਸਾਬਿਤ ਹੁੰਦਾ ਹੈ ਕਿ ਇਹਨਾਂ ਨੇ ਇਹ ਹਰਕਵਲ ਪ੍ਰੀਤ ਸਿੰਘ ਨੇ ਆਪਣਾ ਇੱਕ ਹੋਰ ਦੋਸਤ ਵਿਸ਼ਵਜੀਤ ਕੁਮਾਰ ਉਰਫ ਪੀਚਾ ਜੋ ਕਿ ਮੰਡੀ ਡੱਬ ਵਾਲੀ ਹਰਿਆਣਾ ਦਾ ਰਹਿਣ ਵਾਲਾ ਇਹਦਾ ਦੋਸਤ ਸੀ ਉਹਨੂੰ ਵੀ ਇਸ ਕ੍ਰਾਈਮ ਦੇ ਵਿੱਚ ਸ਼ਾਮਿਲ ਕਰਵਾਇਆ ਤੇ ਉਹਦੀ ਕਾਰ ਉਹਨੂੰ ਕਿਹਾ ਕਿ ਵੀ ਤੂੰ ਇੱਕ ਕਾਰ ਲੈ ਕੇ ਆ ਤੇ ਉਹਨੂੰ ਇਸ ਕ੍ਰਾਈਮ ਬਾਰੇ ਪੂਰੀ-ਪੂਰੀ ਜਾਣਕਾਰੀ ਸੀ ਉਹ ਇੱਕ ਅਬੈਟਮੈਂਟ ਐਜ਼ ਅ ਅਬੈਟਰ ਤੇ ਕੌਨਸਪੀਰੇਟਰ ਇਹਦੇ ਵਿੱਚ ਸ਼ਾਮਿਲ ਸੀ ਤੋ ਇਨਾਂ ਤਿੰਨਾਂ ਨੇ ਮਿਲ ਕੇ ਇਸ ਹਤਿਆ ਨੂੰ ਬਹੁਤ ਹੀ ਬੁਰੀ ਤਰੀਕੇ ਨਾਲ ਅੰਜਾਮ ਦਿੱਤਾ ਸਰਕਾਰ ਤੋਂ ਕੀ ਹੈ ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਨੂੰ ਲੈ ਕੇ ਕਾਫੀ ਚਰਚਾ ਆਣੀ ਕਿਤੇ ਦੱਸਿਆ ਜਾ ਰਿਹਾ ਕਿ ਇਸ ਨੂੰ ਜ਼ਹਿਰ ਦਿੱਤੀ ਗਈ ਔਰ ਕਿਤੇ ਦੱਸਿਆ ਜਾ ਰਿਹਾ ਕਿਸ ਤਰ੍ਹਾਂ ਦਾ ਘਟਕਿਆ ਗਿਆ ਗੁਰਮੁਰੇ ਤੱਕ ਗੁਰਵਿੰਦਰ ਦੀ ਪੋਸਟਮਾਰਟਮ ਕੰਡਕਟ ਕਰਵਾਈ ਗਈ ਹੈ ਤੇ ਪੋਸਟਮਾਰਟਮ ਰਿਪੋਰਟ ਜਿਹੜੀ ਆਈ ਹੈ ਉਹਨ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਹਦਾ ਵਿਸਰਾ ਪ੍ਰੀਜ਼ਰਵ ਕਰਕੇ ਵਿਸਰਾ ਰਿਪੋਰਟ ਐਗਜ਼ਾਮੀਨੇਸ਼ਨ ਵਾਸਤੇ ਭੇਜੀ ਗਈ ਇਹਦੇ ਵਿੱਚ ਫਾਈਨਲ ਕੌਜ਼ ਆਫ ਜਿਹੜੀ ਹੈ ਉਹਦਾ ਵਿਸਰਾ ਜਦੋਂ ਮੌਸੂਲ ਹੋਏਗਾ ਉਸ ਤੋਂ ਬਾਅਦ ਡਿਕਲੇਅਰ ਕੀਤਾ ਜਾਊਗਾ ਲੇਕਿਨ ਫਿਲਹਾਲ ਹੁਣ ਤੱਕ ਜਿਹੜੀ ਉਹਨਾਂ ਨੇ ਬੋਡੀ ਦੀ ਐਗਜ਼ਾਮੀਨੇਸ਼ਨ ਕੀਤੀ ਹੈ ਡਾਕਟਰ ਸਾਹਿਬਾ ਨੇ ਉਹਨਾਂ ਨੇ ਉਸ ਆਧਾਰ ਤੇ ਸਾਨੂੰ ਇਹ ਲਿਖਤੀ ਰੂਪ ਵਿੱਚ ਦਿੱਤਾ ਹੈਗਾ ਕਿ ਕੌਜ਼ ਆਫ ਇਹਦਾ ਹੈਗਾ ਐਸਫਿਕਸਿਆ ਡਿਊ ਟੂ ਸਮੋðਰਿੰਗ ਮਤਲਬ ਸਾਹ ਘੁੱਟਣ ਕਰਕੇ ਉਹਦੀ ਮੌਤ ਹੋਈ ਹੋਈ ਉਹਨਾਂ ਨੇ ਲਿਖੀ ਹੈ ਸੋ ਇਹ ਗੱਲ ਇਹਦੇ ਵਿੱਚ ਕਲੀਅਰ ਹੋ ਜਾਂਦੀ ਹੈ ਇਸ ਤੋਂ ਇਲਾਵਾ ਉਹਨਾਂ ਨੇ ਪੋਸਟਮਾਰਟਮ ਦੇ ਦੌਰਾਨ ਇਹ ਵੀ ਦੱਸਿਆ ਹੈਗਾ ਕਿ ਗੁਰਵਿੰਦਰ ਦੇ ਬੋਡੀ ਤੇ ਕੁਝ ਇਨਜਰੀਜ਼ ਸੀ ਉਹ ਇਨਜਰੀਜ਼ ਕਿਸ ਤਰ੍ਹਾਂ ਹੋਈ ਹੈ ਕਿਵੇਂ ਹੋਈ ਹੈ ਇਹ ਇਹਨਾਂ ਇਹਨਾਂ ਤੋਂ ਜਿਹਨੀ ਇਨਜਰੀਜ਼ ਹੈਗੀ ਹੈ ਉਤੋਂ ਕਲੀਅਰ ਹੈਗੀ ਹੈ ਕਿ ਇਹ ਗੱਲ ਕਲੀਅਰ ਹੈ ਕਿ ਸਿਰਫ ਇੱਕ ਵਿਅਕਤੀ ਵੱਲੋਂ ਉਹਦਾ ਮਰਨਾ ਕੀਤਾ ਜਾਣਾ ਨਾ ਮੁਮਕਿਨ ਸੀ ਇੱਕ ਤੋਂ ਵੱਧ ਵਿਅਕਤੀ ਡੈਫੀਨਟਲੀ ਇਸ ਮਰਦ ਵਿੱਚ ਇਨਵੋਲਡ ਸੀ ਤੇ ਜਿਹੜੀ ਸੜੀ ਤਫਤੀਸ਼ ਹੈ ਉਹਦੇ ਮੁਤਾਬਿਕ ਵੀ ਇਹ ਤਿੰਨ ਜਣੇ ਇਨਵੋਲ ਸੀ ਇਸ ਗਲਤੀ ਪੋਸਮਰਟਮ ਰਿਪੋਰਟ ਤੋਂ ਵੀ ਪੁਸ਼ਟੀ ਹੋ ਗਈ ਹੈ। ਇੱਕ ਮੇਰਾ ਹੁਸਮੈ ਇੱਕ ਜਦੋਂ ਗੁਰਵਿੰਦਰ ਦੀ ਕੰਡੀਸ਼ਨ ਸੀਗੀ ਉਸ ਸਮੇਂ ਜਦੋਂ ਪੁਲਿਸ ਪਹੁੰਚੀ ਤਾਂ ਉਸਦੀ ਨੰਗਨ ਹਾਲਤ ਵਿੱਚ ਯਾਨੀ ਕਿ ਸਿਰਫ ਇੰਟਰਵਿਊ ਦੇ ਵਿੱਚ ਉਸ ਨੂੰ ਪਾਇਆ ਗਿਆ। ਕੀ ਵਜ੍ਹਾ ਰਹੀ ਹੈ ਕਿ ਉਸਦੇ ਕੱਪੜੇ ਵੀ ਜਿਹੜੇ ਫਟੇ ਸੀ ਯਾ ਕੱਪੜੇ ਹੈ ਨਹੀਂ ਸੀ ਤਾਂ। ਹੁਣ ਇਸ ਬਾਰੇ ਮੈਂ ਫਿਲਹਾਲ ਤੁਹਾਨੂੰ ਇਹਦੇ ਬਾਰੇ ਬਹੁਤ ਜ਼ਿਆਦਾ ਡਿਸਕਲੋਜ਼ ਇਸ ਕਰਕੇ ਨਹੀਂ ਕਰ ਸਕਦੀ ਕਿਉਂਕਿ ਇਹ ਇਨਵੈਸਟੀਗੇਸ਼ਨ ਆਨਗੋਇੰਗ ਹੈ। ਸੋ ਇੰਜਰੀਜ਼ অর ਉਦੀ ਹਾਲਤ ਬਾਰੇ ਜਦ ਇਨਵੈਸਟੀਗੇਸ਼ਨ ਥੋੜੀ ਕੰਪਲੀਟ ਹੋ ਜੂਗੀ ਉਦੋਂ ਮੈਂ ਤੁਹਾਨੂੰ ਇਹਦੇ ਬਾਰੇ ਵਿਸਤਾਰਪੂਰਵਕ ਦੱਸ ਦਵਾਂ। ਰੁਪਿੰਦਰ ਕੌਰ ਬਾਹਰ ਗਈ ਸੀ ਉਹ ਕਿਹੜੀ ਸਟੱਡੀ ਕਰਨੀ ਚੋਥੀ ਗਈ ਸੀ ਤੋਂ ਆਮ ਲੱਗਿਆ 30% ਪਤਾ ਹੈ। ਇਹਦੇ ਬਾਰੇ ਸਾਨੂੰ ਪਤਾ ਲੱਗਿਆ ਹੈਗਾ ਕਿ ਰੁਪਿੰਦਰ ਕੌਰ ਕਨੇਡਾ ਦੇ ਵਿੱਚ ਗਈ ਸੀ ਤੇ ਉਹਨੇ ਕ੍ਰਿਮੀਨੋਲੋਜੀ ਦੇ ਵਿੱਚ ਕੋਈ ਸਟੱਡੀ ਕੀਤੀ ਹੋਈ ਸੀਗੀ। ਮੈਡਮ ਇੱਕ ਗੱਲ ਹੋਰ ਸਾਹਮਣੇ ਆਈ ਹੈ ਕਿ बार-बार ਇਹ ਜ਼ਿਕਰ ਕੀਤਾ ਜਾਂਦਾ ਹੈ ਕਿ ਰਿਪੋਰਟ ਹੋ ਕੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਫੈਲਣ ਔਰ ਕਈ ਜਗ੍ਹਾ ਤੇ ਵੀ ਕਿਹਾ ਜਾ ਰਿਹਾ ਕਿ ਕੈਨੇਡਾ ਵਿੱਚ ਰਹਿੰਦੇ ਹੋਏ ਇਹਨਾਂ ਦੀ ਆਪਸੀ ਦੋਸਤੀ ਜਿਹੜੀ ਹੋ ਗਈ ਸੀ ਉਸ ਵਿੱਚ ਕੀ ਸੱਚ ਹੈ ਫਿਲਹਾਲ ਸੜੇ ਨੋਟਿਸ ਵਿੱਚ ਇਹ ਗੱਲ ਆਈ ਹੈਗੀ ਹੈ ਕਿ ਇਹਨਾਂ ਦੋਨਾਂ ਦਾ ਵਿਆਹ ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਨਵੰਬਰ 2023 ਦੇ ਵਿੱਚ ਸੰਪੰਨ ਹੋਇਆ ਸੀਗਾ ਤੇ ਇਨਵੈਸਟੀਗੇਸ਼ਨ ਦੇ ਵਿੱਚ ਕੇਵਲ ਇਹੀ ਫੈਕਟਰ ਰਿਲੇਵੈਂਟ ਹੋਇਆ ਹੈਗਾ ਕਿ ਕੀ ਇਹਨਾਂ ਦੋਨਾਂ ਦਾ ਵਿਆਹ ਹੋਇਆ ਸੀ ਜਾਂ ਨਹੀਂ ਹੋਇਆ ਸੀ ਤੇ ਕਦੋਂ ਹੋਇਆ ਸੀ ਤੇ ਇਹ ਗੱਲ ਨਵੰਬਰ 2023 ਦੇ ਵਿੱਚ ਇਹਨਾਂ ਦਾ ਵਿਆਹ ਹੋਣਾ ਸਬੂਤ ਹੁੰਦਾ ਹੈ ਅਗਲਾ ਪਲਾਨ ਕੀ ਸੀ ਨਾ ਕਿਉਂਕਿ ਦੱਸਿਆ ਗਿਆ ਹੈ ਕਿ ਜਦੋਂ ਹੰਡੀਆ ਹੈ ਉਸ ਤੋਂ ਬਾਅਦ ਇੱਕ ਲੁੱਟ ਦੀ ਵਾਰਦਾਤ ਬਣਾ ਕੇ ਇਸ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਫਰਦਰ ਇਹਨਾਂ ਦਾ ਪਲਾਨ ਅਗਲਾ ਡਿਸੀਜਨ ਜਦੋਂ ਅਜ ਗੁਰਵਿੰਦਰ ਸਿੰਘ ਅੱਤਰ ਤੋਂ ਬਾਅਦ ਕੀ ਕਰਨਾ ਚਾਹੁੰਦੇ ਸੀ ਮੈਂ ਉਹੀ ਦੱਸਿਆ ਤੁਹਾਨੂੰ ਕਿਉਂਕਿ ਇਹ ਇੱਕ ਆਨਗੋਇੰਗ ਇਨਵੈਸਟੀਗੇਸ਼ਨ ਹੈਗੀ ਹੈ ਇਹਦੇ ਵਿੱਚ ਹੁਣ ਤੱਕ ਕਾਫੀ ਚੀਜ਼ਾਂ ਦੀ ਰਿਕਵਰੀ ਅਸੀਂ ਹੁਣ ਤੱਕ ਕਰ ਚੁੱਕੇ ਜਿਵੇਂ ਕਿ ਇੱਕ ਵਾਰਦਾਤ ਦੇ ਵਿੱਚ ਵਰਤੀ ਗਈ ਜਿਹੜੀ ਕਾਰ ਹੈਗੀ ਹੈ ਕੁਝ ਇੱਕ ਕਪੜੇ ਤੇ ਕੁਝ ਇੱਕ ਸੋਨੇ ਦਾ ਸਮਾਨ ਹੁਣ ਤੱਕ ਅਸੀਂ ਰਿਕਵਰ ਕਰ ਚੁੱਕੇ ਲੇਕਿਨ ਕਾਫੀ ਕੁਝ ਸਮਾਨ ਰਿਕਵਰ ਹੋਣਾ ਬਾਕੀ ਹੈ ਕੁਝ ਮੋਬਾਈਲ ਵੀ ਰਿਕਵਰ ਹੋਏ ਨੇ ਤੇ ਕੁਝ ਹੋਰ ਚੀਜ਼ਾਂ ਦੀ ਰਿਕਵਰੀ ਹੋਣ ਦੀ ਸੰਭਾਵਨਾ ਹੈ ਸੋ ਇਸ ਕਰਕੇ ਉਹਦੇ ਬਾਰੇ ਮੈਂ ਹੁਣ ਇਸ ਵੇਲੇ ਆਪ ਜੀ ਨੂੰ ਕਮੈਂਟ ਨਹੀਂ ਕਰ ਸਕਦਾ ਮੈਨੂੰ ਵੱਡਾ ਸਵਾਲ ਇਹ ਸੀ ਕਿ ਕਿ ਇਹਨਾਂ ਦੀ ਆਪਸੀ ਰਿਸ਼ਤਾ ਕਿਵੇਂ ਬਣੇਗਾ ਉਹੀ ਦੇਖੋ ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਹੈ ਇਹ ਹੁਣ ਜਦ ਫਾਈਲ ਤੇ ਐਵਿਡੈਂਸ ਆਊਗਾ ਆਪਾਂ ਪ੍ਰੂਵ ਕਰਾਂਗੇ ਕਿ ਕਿਸ ਤਰੀਕੇ ਨਾਲ ਬਣਿਆ ਕੀ ਬਣਿਆ ਪਰੰਤੂ ਹੁਣ ਤੱਕ ਸਾਡੇ ਕੋਲ ਪੁਖਤਾ ਟੈਕਨੀਕਲ ਸਬੂਤ ਹੈਗਾ ਜਿਸ ਆਧਾਰ ਤੇ ਇਹ ਪ੍ਰੂਫ ਹੁੰਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਸੀਗਾ ਇਸ ਤੋਂ ਇਲਾਵਾ ਸਾਡੇ ਕੋਲ ਪੁਖਤਾ ਗਵਾਹ ਵੀ ਹੈਗੇ ਜਿਹੜੇ ਕਹਿ ਰਹੇ ਨੇ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਹੈਗਾ ਸੋ ਸਾਡੇ ਕੋਲ ਹਿਊਮਨ ਇੰਟੈਲੀਜੈਂਸ ਵੀ ਹੈਗੀ ਹੈ ਐਸ ਵੈਲ ਐਸ ਸਾਡੇ ਕੋਲ ਟੈਕਨੀਕਲ ਇੰਟੈਲੀਜੈਂਸ ਵੀ ਪੁਖਤਾ ਤੌਰ ਤੇ ਮੌਜੂਦ ਹੈ ਜਿਸ ਦੇ ਆਧਾਰ ਤੇ ਸਾਬਿਤ ਹੁੰਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਰਿਸ਼ਤਾ ਸੀਗਾ ਕੋਈ ਮੋਬਾਈਲ 'ਤੇ ਇਹਨਾਂ ਦੇ ਕੋਈ ਲਿੰਕ ਕ੍ਰੀਏਟ ਹੋਇਆ ਜਿਵੇਂ ਕੋਈ ਚੈਟਸ ਵਗੈਰਾ ਜਾਂ ਤੇ ਸੋਸ਼ਲ ਮੀਡੀਆ ਹੈਂਡਲ 'ਤੇ ਕੋਈ ਇਹਨਾਂ ਦੀ ਆਪਸੀ ਗੱਲਬਾਤ ਜਿਹੜੀ ਹੁੰਦੀ ਸੀ ਉਹ ਵੀ ਪੁਲਿਸ ਕੋਲ ਕੋਈ ਯਸ ਮੈਂ ਤੁਹਾਨੂੰ ਕਹਿ ਰਹੀ ਹਾਂ ਮੇਰੇ ਕੋਲ ਟੈਕਨੀਕਲ ਸਬੂਕਤਾ ਟੈਕਨੀਕਲ ਐਵੀਡੈਂਸਸ ਸਾਡੇ ਕੋਲ ਮੌਜੂਦ ਹੈਗੇ ਜਿਸ ਦੁਆਰ ਤੇ ਸਾਬਿਤ ਹੁੰਦਾ ਹੈ ਫਰਦਰ ਹੁਣ ਇਹਨਾਂ ਨੂੰ ਜਿਹੜਾ 14 ਦਿਨ ਦੀ ਡੈਂਗਰਫੁੱਲ ਵਿੱਚ ਭੇਜਿਆ ਗਿਆ ਕੀ ਇਸ ਵਿੱਚ ਕਿਸੇ ਹੋਰ ਤੇ ਵੀ ਲਿੰਕ ਸਟੈਬਲਿਸ਼ ਹੋਈ ਇਹ ਹੁਣ ਇੱਕ ਇਨਵੈਸਟੀਗੇਸ਼ਨ ਚੱਲਦੀ ਹੈਗੀ ਇਹ ਇਹ ਕਹੀਨਸ ਕਰੇਗਾ ਇਹਦੀ ਇਨਵੈਸਟੀਗੇਸ਼ਨ ਵਾਸਤੇ ਲੰਬਾ ਸਮਾਂ ਲੱਗਦਾ ਹੈਗਾ 2-3 ਮਹੀਨੇ ਦਾ ਸਮਾਂ ਲੈ ਕੇ ਅਸੀਂ ਪ੍ਰੋਪਰ ਐਵੀਡੈਂਸ ਇਹਦੇ ਵਿੱਚ ਬਣਾਂਗੇ ਤੇ ਵੱਧ ਤੋਂ ਵੱਧ ਇਹਦੇ ਵਿੱਚ ਐਵੀਡੈਂਸ ਅਸੀਂ ਫਾਈਲ ਤੇ ਇਕੱਠੀ ਕਰਾਂਗੇ ਹੋਰ ਵੀ ਕੋਈ ਟੈਕਨੀਕਲ ਐਵੀਡੈਂਸ ਆਂਦੀ ਹੈ ਉਹ ਵੀ ਅਸੀਂ ਲਵਾਂਗੇ ਹੋਰ ਕੋਈ ਰਿਲੇਵੈਂਟ ਗਵਾਹ ਜਿਹੜੇ ਹੈਗੇ ਉਹਨਾਂ ਨੂੰ ਵੀ ਸ਼ਾਮਿਲ ਪੜਤਾਲ ਕੀਤਾ ਜਾਊਗਾ ਤੇ ਕਬ ਬਧਿਆ ਤਰੀਕੇ ਨਾਲ ਬੈਸਟ ਪੋਸੀਬਲ ਕੇਸ ਬਣਾ ਕੇ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਸੋ ਥੈਟ ਅਕਿਊਸ ਪਰਸਨਸ ਨੂੰ ਵੱਧ ਤੋਂ ਵੱਧ ਸਜ਼ਾ ਦੇ ਵਿੱਚ ਹੋ ਸਕੇ ਤੇ ਜਿਹੜੀ ਮ੍ਰਿਤਕ ਹੈ ਤੇ ਉਹਨਾਂ ਦੀ ਫੈਮਿਲੀ ਹੈ ਉਹਨਾਂ ਨੂੰ ਨਿਆਂ ਮਿਲ ਸਕੇ ਮੈਡਮ ਜਿਹੜੇ ਹੈਗੇ ਨੇ ਕਰਿੰਦਰ ਦੇ ਪੇਰੈਂਟਸ ਜਾਂ ਉਹਨਾਂ ਦੇ ਕੋਈ ਪਰਿਵਾਰਕ ਮੈਂਬਰ ਨੇ ਉਹਨਾਂ ਨੇ ਇਹ ਕਹਿੰਨਾ ਕਿ ਸਭ ਤੋਂ ਪਹਿਲਾਂ ਜਿਹੜੀ ਸੂਚਨਾ ਦਿੱਤੀ ਉੱਤੇ ਕਿ ਕਾ ਪਰਿਵਾਰ ਨੇ ਦਿੱਤੀ ਪਰ ਉਹ ਹੀ ਪਹੁੰਚਿਆ ਪਰ ਕਿਤੇ ਨਾ ਕਿ ਇਹ ਵੀ ਦਰਾਨਾਂ ਦੀ ਸ਼ੰਕਾ ਹੈ ਕਿ ਉਹਨਾਂ ਦੀ ਪਰਿਵਾਰ ਦੀ ਵੀ ਸ਼ੂਲਟ ਹੋ ਸਕਦੀ ਹੈ ਇਸ ਮਾਮਲੇ 'ਚ ਅਸੀਂ ਸਾਰੇ ਐਂਗਲਸ ਇਨਵੈਸਟੀਗੇਸ਼ਨ ਦੇ ਓਪਨ ਰੱਖੇ ਹੋਏ ਐ ਸੋ ਅਸੀਂ ਸਾਰੇ ਐਂਗਲਸ ਜੋ ਵੀ ਪਰਿਵਾਰ ਵੱਲੋਂ ਆਸ਼ੰਕਾ ਜ਼ਾਹਿਰ ਕੀਤੀ ਜਾਂਦੀ ਹੈ ਜਾਂ ਉਹਨਾਂ ਵੱਲੋਂ ਕੋਈ ਰਿਪਰੈਜ਼ੈਂਟੇਸ਼ਨ ਦਿੱਤੀ ਜਾਂਦੀ ਹੈ ਸੋ ਹਰੇਕ ਐਂਗਲ ਤੇ ਅਸੀਂ ਕੰਮ ਕਰਾਂਗੇ ਸੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਕਹੀਨਸ ਕਰਾਇਆ ਜਾਗਾ ਸੋ 2 4 5 ਦਿਨਾਂ ਦੇ ਵਿੱਚ ਖਤਮ ਹੋਣ ਵਾਲੀ ਹੈ ਤਫਤੀਸ਼ ਨਹੀਂ ਹੈਗੀ ਅਸੀਂ ਪੂਰਾ ਟਾਈਮ ਲੈ ਕੇ ਇਹਦੀ ਪੂਰੀ ਗਹਿਰਾਈ ਤੱਕ ਜਾ ਕੇ ਡੂੰਘਾਈ ਨਾਲ ਇਹ ਤਫਤੀਸ਼ ਕਰਕੇ ਜੋ ਜੋ ਕੋਈ ਵੀ ਇਸ ਕ੍ਰਾਈਮ ਲਈ ਜ਼ਿੰਮੇਵਾਰ ਹੈਗਾ ਉਹਨੂੰ ਕਾਨੂੰਨ ਦੇ ਵਿੱਚ ਜੋ ਮੈਕਸਿਮਮ ਪੋਸੀਬਲ ਸਬਕ ਆਗਾ ਉਹ ਨੂੰ ਸਿਖਾਇਆ ਜਾਊ। ਥੈਂਕ ਯੂ। ਲਾਸਟ ਸਵਾਲ ਹੈ ਜੀ। ਚੰਡੀਗੜ੍ਹ ਦੇ ਪ੍ਰਾਇਰ ਵਾਈਸ ਅਧਿਕਾਰਕ ਕਿਉਂ ਪੀ ਪਲੈਂਟ ਸੀਗਾ ਜਾਂ ਰਪਿੰਦਰ ਦੇ ਨਾਲ ਜਾਂਦੀ ਕੋਈ ਇਸ ਵਿੱਚ ਕੋਈ ਅਹ ਜਿਗੀ ਕੋਈ ਵੀ ਨਾਲੇ ਜਾ ਸਕਦੀ ਹੈ। ਜਾਂ ਚੰਡੀਗੜ੍ਹ ਪੀ ਪਲੈਂਟ ਟ੍ਰਿਕ ਦੇ ਨਾਲ ਜਿਹੜੇ ਕੌਣ ਸੀ। ਦੇਖੋ ਮੈਂ ਤੁਹਾਨੂੰ ਇੱਕ ਗੱਲ ਪੱਕਾ ਦੱਸ ਸਕਦੀ ਐ ਕਿ ਇਹਨਾਂ ਨੇ ਜਿਹੜਾ ਇਹ ਹੈ ਇਹ ਪ੍ਰੀਪਲਾਨਡ ਤਰੀਕੇ ਨਾਲ ਸੋਚ ਸਮਝ ਕੇ ਕਨਸਪੀਰੇਸੀ ਕਰਕੇ ਕੀਤਾ ਹੈ ਪਰੰਤੂ ਜਦ ਜੋ ਇਹ ਘਟਨਾ ਕਟੀ ਹੈ ਤੇ ਉਸ ਤੋਂ ਬਾਅਦ ਜੋ ਕੁਝ ਹੋਇਆ ਉਹਦੇ ਤੇ ਮੈਂ ਇਸ ਵੇਲੇ ਕਮੈਂਟ ਨਹੀਂ ਕਰ ਸਕਦੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਉਹ ਜਦੋਂ ਇਨਵੈਸਟੀਗੇਸ਼ਨ ਇੱਕ ਸਟੇਜ ਤੇ ਪਹੁੰਚੂਗੀ ਉਸ ਤੋਂ ਬਾਅਦ ਮੈਂ ਇਹ ਤੇ ਕਮੈਂਟ ਕਰ ਪਾਵਾਂਗੀ ਥੈਂਕ ਯੂ ਸੋਮ